ਪੁਲਿਸ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਲਗਾਤਾਰ ਸਨੇਚਿੰਗ ਤੇ ਲੁੱਟਖੋਹਾਂ ਕਰ ਰਹੇ ਦੋਸ਼ੀ ਕ੍ਰਿੰਦਲ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅੱਜ ਫੇਰ ਪੁਲਿਸ ਸਟੇਸ਼ਨ ਸਦਰ ਨੂੰ ਪੁਲਿਸ ਸਟੇਸ਼ਨ ਸਦਰ ਲੁਧਿਆਣਾ ਨੂੰ ਅੱਜ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਿਹੜੇ ਲੁੱਟਖੋਹਾਂ ਕਰਨ ਵਾਲੇ ਮੁੱਖ ਤੌਰ ਤੇ ਜਿਹੜੇ ਵਿਅਕਤੀ ਨੇ ਜਿਹੜੇ ਪਿਛਲੇ 2-3 ਮਹੀਨਿਆਂ ਦੇ ਵਿੱਚ ਲੁਧਿਆਣਾ ਦੇ ਵਿੱਚ ਐਕਟਿਵਲੀ ਵਾਰਦਾਤਾ ਕਰ ਰਹੇ ਨੇ ਉਹਨਾਂ ਨੂੰ ਪੁਲਿਸ ਸਟੇਸ਼ਨ ਸਰਦਾਰਦੀਪ ਟੀਮ ਨੇ ਸਕਸੈਸਫੁਲੀ ਅਰੈਸਟ ਕੀਤਾ ਹੈ ਇਹਦੇ ਵਿੱਚ ਚਾਰ ਦੋਸ਼ੀ ਮੌਲ ਨੇ ਗੋਲੂ ਕੁਮਾਰ ਮੋਹਨ, ਪਰਸਮਨੂ, ਮੁਕੇਸ਼ ਕੁਮਾਰ ਤੇ ਅਨਿਲ ਕੁਮਾਰ ਇਹ ਚਾਰ ਦੋਸ਼ੀ ਜਿਹੜੇ ਸੀਗੇ तकरीबन 25 ਤੋਂ 30 ਸਾਲ ਤੱਕ ਦੀ ਇਹਨਾਂ ਦੀ ਉਮਰ ਹੈ ਤੇ ਇਹ ਆਪਸ ਦੇ ਵਿੱਚ ਇਹਨਾਂ ਦਾ ਗੈਂਗ ਸੀਗਾ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਵਾਰਦਾਤਾ ਕਰਦੇ ਸੀਗੇ ਇਕੱਲੇ ਬੰਦੇ ਨੂੰ ਦੇਖ ਕੇ ਟਾਰਗੇਟ ਬਣਾਉਂਦੇ ਸੀਗੇ ਜਾਂ ਜਿਹੜੇ ਗੈਸ ਸਿਲੰਡਰ ਵਗੈਰਾ ਜਿਨ੍ਹਾਂ ਦੇ ਕੋਲ ਕੈਸ਼ ਹੁੰਦਾ ਸੀਗਾ ਸਿਲੰਡਰ ਵੇਚ ਕੇ ਕੈਸ਼ ਕਲੈਕਟ ਕਰਦੇ ਸੀਗੇ ਉਹਨਾਂ ਦੇ ਉੱਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਖੋਹ ਕੇ ਲੈ ਜਾਂਦੇ ਸੀ ਚੌਥਾ ਬੰਦਾ ਇਹਨਾਂ ਦਾ ਅਨਿਲ ਕੁਮਾਰ ਜਿਹੜਾ ਕਿ ਇਹਨਾਂ ਦੇ ਕੋਲੋਂ ਖੋਈਆਂ ਹੋਈਆਂ ਚੀਜ਼ਾਂ ਨੂੰ ਵੇਚਣ ਦਾ ਕੰਮ ਕਰਦਾ ਸੀ ਅੱਗੇ ਸੋ ਇਹ ਮੁਕੱਦਮਾ ਜਿਹੜਾ ਇਹਨਾਂ ਦੇ ਰਜਿਸਟਰ ਹੋਇਆ ਹੈ ਮੁਖਬਰੀ ਤੇ 6 ਮਈ 2025 ਨੂੰ ਦਰਜ ਹੋਇਆ ਤੇ ਇਹਨਾਂ ਦੀ ਅਰੈਸਟ ਪਿੰਡ ਧਾਂਦਰਾ ਵਿਖੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਕੱਲ ਤੇ ਇਹ ਜਿਹੜੀ ਅੰਡਰ ਸੈਕਸ਼ਨ 379 ਬੀ 2 ਆਈ ਪੀਸੀ ਕਰੰਟਲੀ ਅਪੈਨੂ 304 2 ਬੀ ਐਨ ਐਸ ਵੀ ਕਹਿ ਦਿੰਦੇ ਆ ਇਹਨਾਂ ਦੇ ਕੋਲੋਂ ਰਿਕਵਰੀ ਹੋਈ ਹੈ 23 ਮੋਬਾਈਲ ਫੋਨਸ ਦੀ 4 ਵਾਚੇਸ ਤਿੰਨ ਇਅਰ ਫੋਨਸ ਪੰਜ ਮੋਟਰਬਾਈਕ ਇੱਕ ਲੋਹਾ ਦਾਤ ਤੇ ਇੱਕ ਕਿਰਚ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਮੁਕਦਮੇ ਦਰਜ ਹੈਗੇ ਨੇ ਬੋਲੋ ਕੁਮਾਰ ਦੇ ਉੱਤੇ ਆਰਮਜ਼ ਐਕਟ ਦੇ ਮੁਕਦਮੇ ਅਤੇ ਇੱਕ ਰੇਪ ਦਾ ਮੁਕਦਮਾ ਮੋਹਨ ਉਰਫ ਮੋਨੂ ਦੇ ਉੱਤੇ ਰਜਿਸਟਰ ਹੈ ਇਹਨਾਂ ਉੱਤੇ ਪ੍ਰਿਜ਼ਨ ਐਕਟ ਦੇ ਕੇਸਿਸ ਰਜਿਸਟਰ ਹੈਗੇ ਨੇ ਜੇਲ੍ਹ ਦੇ ਵਿੱਚ ਸਜ਼ਾ ਕੱਟ ਰੇ ਦੌਰਾਨ ਇਹਨਾਂ ਕੋਲ ਮੋਬਾਈਲ ਫੋਨ ਬਰਾਮਦ ਹੋਇਆ ਸੀ ਉਹਦਾ ਵੀ ਕੇਸ ਇਹਨਾਂ ਤੇ ਰਜਿਸਟਰਡ ਹੈ ਇਹਨਾਂ ਦੇ ਵਿੱਚੋਂ ਇੱਕ ਬੰਦਾ ਸਾਈਕਲ ਫੈਕਟਰੀ ਦੇ ਵਿੱਚ ਵੀ ਕੰਮ ਕਰਦਾ ਸੀਗਾ ਤੇ ਜਿੱਥੇ ਇਹ ਆਪਣੇ ਚੋਰੀ ਕੀਤੇ ਹੋਏ ਸਮਾਨ ਨੂੰ ਆਲੇ-ਦੁਆਲੇ ਦੇ ਨਾਲ ਦੇ ਲੋਕਾਂ ਨੂੰ ਵੇਚ ਵੀ ਦਿੰਦੇ ਸੀ। ਸੋ ਕੁੱਲ ਮਿਲਾ ਕੇ ਇਹਨਾਂ ਦੇ ਕੋਲੋਂ ਜਿਹੜੀਆਂ ਵਾਰਦਾਤਾਂ ਹੁਣ ਤੱਕ ਲੁਧਿਆਣਾ ਦੇ ਵਿੱਚ ਨਰਿ ਜਿੱਤੀਆਂ ਸੀ ਉਹ ਟਰੇਸ ਤਕਰੀਬਨ 20 ਦੇ ਕਰੀਬ ਵਾਰਦਾਤਾਂ ਨੇ ਜਿਹਦੇ ਵਿੱਚੋਂ 6 ਮੁਕਦਮੇ ਅਦਾਲਤ 'ਚ ਜਿਹੜੇ ਰਜਿਸਟਰਡ ਹੈਗੇ ਨੇ ਉਹ ਹੈਗੇ ਨੇ 99/2025 ਸਦਰ ਦਾ 272/2024 सदर ਦਾ 11/2025 सदर ਦਾ ਇੱਕ ਡੇਲੋਂ ਦਾ 50/25 ਇੱਕ ਡੁਗਰੀ ਦਾ 80/25 ਤੇ ਇੱਕ ਡਾਬੇ ਦਾ 2/25 ਸੋ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਪੁਲਿਸ ਸਟੇਸ਼ਨ सदर ਦੀ ਟੀਮ ਨੇ ਇਹਨਾਂ ਚਾਰ ਮੁੱਖ ਦੋਸ਼ੀਆਂ ਨੂੰ ਸਨੇਚਰਸ ਸਨੇਚਰਸ ਨੂੰ ਅਰੈਸਟ ਕੀਤਾ। ਇਹ ਜ਼ਰੂਰੀ ਮਚਰੋ ਜਾਂ ਕਰਦੇ ਵੀ ਆਲੀ ਜੀ ਹਾਂਜੀ ਇਹ ਕੈਪਸੂਲ ਪ੍ਰੈਗਾ ਖਾਂਦੇ ਨੇ ਕੈਪਸੂਲ ਪ੍ਰੈਗਾ ਤੇ ਕੰਜ਼ਿਊਮਰ ਕੰਜ਼ੂਮ ਕਰਦੇ ਤੇ ਬੇਸਿਕਲੀ ਇਹ ਲੁਧਿਆਣੇ ਦੇ ਹੀ ਨੇ ਜੀ ਸਾਰੇ ਰਹਿਣ ਆ ਇਹ ਸਾਰੇ ਰਹਿਣ ਵਾਲੇ ਗਿਆਸਪੁਰ ਏਰੀਆ ਦੇ ਰਹਿਣ ਵਾਲੇ ਆ ਇਸਰ ਜਿਹੜਾ ਸਮਾਨ ਬਰਾਮਦ ਹੋਇਆ ਜਿਹਨਾਂ ਕੋਲ ਉੱਟਾ ਹੋਈਆਂ ਉਹਨਾਂ ਨਾਲ ਟਰੇਸ ਕਰਕੇ ਕੁਝ ਵਾਪਸ ਨਹੀਂ ਦੇ ਦਿੱਤਾ ਹਾਂਜੀ ਇਹ ਜਿਹੜਾ ਹੈਗਾ ਇਹ ਟੋਟਲ ਇੱਕ ਜੁਨ ਤੱਕ 70 ਮੁਕਦਮਿਆਂ ਦੇ ਵਿੱਚ ਜਿਹੜੀ ਬਰਾਮਦਗੀ ਹੋ ਚੁੱਕੀ ਹੈ 7 ਕੇਸਿਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ ਜਿਨ੍ਹਾਂ ਦੀ ਪੁਲਿਸ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਸਪੁਰਦਗੀ ਰਿਤੀ ਜਾਊਗੀ ਕੋਰਟ ਵੱਲੋਂ ਲੈ ਕੇ ਜਿਹੜਾ ਦਾ ਸਮਾਨ ਹੈਗਾ ਉਹਨਾਂ ਨੂੰ ਵਾਪਸ ਕਰਵਾਇਆ ਜਾਂਦਾ ਸਰ ਜਿਹੜੇ ਦੁਕਾਨਦਾਰ ਨੂੰ ਵੇਚਦੇ ਸੀ ਮਾਰ ਰੋਣਾ ਕੋਈ ਪਤਾ ਨਹੀਂ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਅਨਿਲ ਕੁਮਾਰ ਆਪਣੇ ਨਾਲ ਦੇ ਵਰਕਰਾਂ ਨੂੰ ਸੇਲ ਕਰਦਾ ਹੁੰਦਾ ਸੀਗਾ ਕੋਈ ਦੁਕਾਨਦਾਰ ਨਹੀਂ ਸਾਹਮਣੇ ਆਇਆ ਲੇਕਿਨ ਆਮ ਲੋਕ ਜਿਹੜੇ ਬਿਨਾ ਬਿੱਲ ਤੋਂ ਮੋਬਾਈਲ ਫੋਨ ਲੈ ਲੈਂਦੇ ਨੇ ਉਹਨਾਂ ਨੂੰ ਹੀ ਇਹ ਫੋਨ ਸੇਲ ਕਰ ਦਿੰਦਾ ਲੋਕ ਕੋਲ ਦੇ ਵਿੱਚ ਹਥਿਆਰ ਕਿਹੜੇ ਵਰਤਦੇ ਸੀਗੇ ਇਹ ਵੇਚਦੇ ਇਹਨਾਂ ਨੇ ਦੋ ਹਥਿਆਰ ਵਰਤਦੇ ਸੀਗੇ ਇੱਕ ਲੋਹਾ ਦਾਤ ਤੇ ਇੱਕ ਇਹਨਾਂ ਦੇ ਕੋਲ ਕਿਰਤਗ੍ਰਾਮ ਹੋ ਜਾਈਦਾ ਇਸ ਦਾ ਸਬੰਧ ਸਾਰੇ ਮਾਨਨਾ ਦੇ ਲੈ ਜਾ ਰਹੇ ਜਾ ਰਹੇ ਸਕਰ ਖਾਣੇ ਦੇ ਨਹੀਂ ਹਨ ਇਹ ਸਕਰ ਖਾਣੇ ਦੇ ਬਾਰੇ ਤਾਂ ਵਾਰਦਤਾਂ ਲੁਧਿਆਣਾ ਦੇ ਅਲੱਗ-ਅਲੱਗ ਪੁਲਿਸ ਸਟੇਸ਼ਨਸ ਦੇ ਵਿੱਚ ਏਰੀਆ ਪੈਂਦੇ ਨੇ ਉਹਨਾਂ ਦੇ ਵਿੱਚ ਕਰਦੇ ਸੀਗੇ ਕੋਈ ਇੱਕ ਏਰੀਆ ਨੂੰ ਪਾਰਟਿਕੂਲਰ ਸੀਮਿਤ ਨਹੀਂ ਸੀਗੇ ਤੇ ਡਾਬੇ ਏਰੀਆ 'ਚ ਵੀ ਡਿਵੀਜ਼ਨ 6 ਏਰੀਆ 'ਚ ਵੀ ਸਦਰ ਡੈਲੋ ਇਹ ਸਾਰੇ ਏਰੀਆ ਦੇ ਵਿੱਚ ਐਕਟਿਵ ਸੀਗੇ ਜਿੱਥੇ ਇਹਨਾਂ ਨੂੰ ਮੌਕਾ ਮਿਲਦਾ ਸੀ ਉੱਥੇ ਵਾਰਦਤ ਕਰਦੇ ਸੀਗੇ ਹੰਗਮੇ ਕਰਦੇ ਸੀਗੇ ਸਾਰੇ ਚਾਰਾਂ ਦੀ ਪ੍ਰਤੀਮਿਤੀ ਕਿਤਾ ਆਪਸ ਵਿੱਚ ਇਹ ਗੋੜੂ ਕੁਮਾਰ ਜਿਹੜਾ ਸੀਗਾ ਇਹ 25 ਆਮ ਜਿੱਤ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਮੋਹਨ ਉਰਫ ਮੋਨੂ 376 ਰੇਟ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ ਉੱਥੇ ਇਹ ਇੱਕ ਦੂਜੇ ਨੂੰ ਮਿਲੇ ਸੀ ਇਕੱਠੇ ਹੋਏ ਸੀ ਠੀਕ ਹੈ ਥੈਂਕ ਯੂ